ਮੈਂ ਸੋਚਣ ਡਿਆ ਸੀਗਾ ਵੀ ਉਹਨਾਂ ਨੂੰ ਵੈਸੇ ਖੁਸ਼ੀ ਤੇ ਹੋਣੀ ਆ ਨਾ ਜਦੋਂ ਅਸੀਂ ਪੈਸੇ ਮੋੜਦੇ। ਚੱਲ ਉਹਨਾਂ ਨੂੰ ਇਹ ਨਾ ਲੱਗੂਗਾ ਵੀ ਖਰੇ ਪੈਸੇ ਲੈ ਕੇ ਤੇ ਖਾ ਹੀ ਗਿਆ ਵਾ।
ਆਹੋ, ਇਹ ਤੇ ਹੈ ਹੀ ਆ।
ਜੋਤ, ਜਿੰਨਾ ਕਿ ਮੈਂ ਉਹਨਾਂ ਨੂੰ ਜਾਣਦਾ ਨਾ ਦਿਲਬਾਗ ਵੀਰ ਨੂੰ, ਉਹਦਾ ਹੁਣ ਤੱਕ ਗੁੱਸਾ ਸ਼ਾਂਤ ਹੋ ਹੀ ਗਿਆ ਹੋਣਾ ਵਾ। ਬਾਕੀ ਕੋਈ ਗੱਲ ਨਹੀਂ, ਜੇ ਕੋਈ ਗੁੱਸੇ ਨਾਰਾਜ਼ਗੀ ਹੋਊਗੀ ਵੀ ਨਾ ਤੇ ਮੈਂ ਐਰਕੀ ਉਹਨਾਂ ਨਾਲ ਆਪ ਹੀ ਗੱਲ ਕਰ ਲੈਣੀ ਆ।
ਤੁਸੀਂ ਕੱਲ ਰੁਪਿੰਦਰ ਦੇ ਸੁਭਾਅ 'ਚ ਫਰਕ ਨਹੀਂ ਵੇਖਿਆ? ਕਿੰਨਾ ਵਧੀਆ ਬੋਲਣ ਦੀ ਸੀ, ਤੇ ਜੇ ਉਹ ਚਾਹਵੇ ਨਾ ਤੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖ ਸਕਦੀ ਆ। ਇੰਨਾ ਸੁਭਾਅ ਬਦਲ ਜਾਣਾ।
ਤੇ ਜੋਬਨ, ਤੂੰ ਰਹਿਣ ਦੇ ਪੈਸੇ, ਤੇ ਤੈਨੂੰ ਲੋੜ ਹੋਣੀ ਆ, ਜੇ ਤੇ ਕੋਈ ਹੋਣਗੇ ਤੂੰ ਮੋੜ ਦੇ, ਕੋਈ ਗੱਲ ਨਹੀਂ।
ਉਹ ਨਹੀਂ ਵੀਰ ਜੀ, ਰਹਿਣ ਤਾਂ ਅਸੀਂ ਉੱਥੇ ਕਿਰਾਏ ਤੇ ਡਏ ਆ, ਲਾਗੇ ਕਿਤੇ ਘਰ ਮਿਲਿਆ ਵਾ ਤੇ ਉੱਥੇ ਕੰਮ ਤੇ ਵੀ ਲਾਗੇ ਹੀ ਲੱਗਾ ਮੈਂ।
ਯਾਰ, ਕਿੱਦਾਂ ਦੀਆਂ ਤੁਸੀਂ ਭੋਲੀਆਂ ਗੱਲਾਂ ਕਰਨ ਡੇ ਜੇ? ਜੇ ਉਹ ਘਰ ਚੱਲ ਜਾਂਦਾ, ਮੈਂ ਉਹਨੂੰ ਡੱਕ ਲੈਣਾ ਸੀ। ਤੇ ਨਾਲੇ ਮੇਰੀ ਗੱਲ ਸੁਣੋ, ਆ ਪੈਸੇ ਕਾਹਦੇ ਦੇ ਗਿਆ ਜੋਬਨ?
ਅਸੀਂ ਇੱਕ ਸਲਾਹ ਕੀਤੀ ਆਪਣੇ ਮਨ ਨਾਲ ਵੀ ਜੋਬਨ ਇੱਥੇ ਵੀ ਸਰਵਿਸ ਸਟੇਸ਼ਨ ਦੇ ਕੰਮ ਕਰਨ ਡਿਆ।
ਹਾਂਜੀ।
ਤੇ ਚੱਲ ਇਹ ਆ ਵੀ ਜੇ ਕਿਤੇ ਚੰਡੀਗੜ੍ਹ ਉਹਨੂੰ ਮੈਂ ਨਾਲ ਲੈ ਜਾਂ, ਤੇ ਚੱਲ ਇਹ ਆ ਜਿਹੜਾ ਇੱਥੇ 10,000 ਮਿਲਣ ਡਿਆ ਉਹਨਾਂ ਨੂੰ, ਉੱਥੇ ਇਹੋ ਕੰਮ ਦਾ 20 25,000 ਮਿਲਣਾ ਵਾ।